ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੁੰਭ ਰਾਸ਼ੀ ਵਾਲਿਓ, ਇਹ ਦੇਵਤਾ ਤੁਹਾਡੇ ਤੇ ਪ੍ਰਸੰਨ ਹਨ। ਜਿੰਨਾ ਪੈਸਾ ਤੁਸੀਂ ਚਾਹੁੰਦੇ ਹੋ, ਇਹਨਾਂ 4 ਦਿਨਾਂ ਵਿੱਚ ਤੁਹਾਨੂੰ ਓਨਾ ਪੈਸਾ ਮਿਲੇਗਾ। ਬਸ ਇਹਨਾਂ 4 ਦਿਨਾਂ ਵਿੱਚ ਤੁਹਾਨੂੰ ਇਹ ਇੱਕ ਗਲਤੀ ਨਹੀਂ ਕਰਨੀ, ਨਹੀਂ ਤਾਂ ਉਹ ਕ੍ਰੋਧਿਤ ਹੋ ਜਾਣਗੇ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਮਹਾਬਲੀ ਮਹਾਸ਼ਕਤੀਸ਼ਾਲੀ ਭਗਵਾਨ ਬਜਰੰਗ ਬਲੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਲਈ ਇਹ 4 ਦਿਨਾਂ ਦਾ ਸਮਾਂ ਬਹੁਤ ਚੰਗਾ ਸਮਾਂ ਸਾਬਤ ਹੋਵੇਗਾ। ਇਹਨਾਂ 4 ਦਿਨਾਂ ਵਿੱਚ ਤੁਹਾਨੂੰ ਦੱਸ ਦਈਏ ਕਿ ਕਾਰਜ ਸਿੱਧੀ ਯੋਗ, ਭਗਵਾਨ ਯੋਗ, ਸ਼ਰਧਾ ਸਿੱਧੀ ਯੋਗ ਤੇ ਰਾਜ ਯੋਗ ਅਤੇ ਇੱਕ ਧਨ ਯੋਗ ਦਾ ਨਿਰਮਾਣ ਹੋਇਆ ਹੈ, ਜਿਸ ਨਾਲ ਤੁਹਾਡੇ ਲਈ ਆਉਣ ਵਾਲੇ ਇਹ 4 ਦਿਨਾਂ ਦਾ ਸਮਾਂ ਬਹੁਤ ਚੰਗਾ ਸਾਬਤ ਹੋਵੇਗਾ। ਰਾਜਯੋਗ ਦਾ ਸਮਾਂ ਸਾਬਤ ਹੋਵੇਗਾ। ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਵਾਲੀਆਂ ਹਨ। ਇਹਨਾਂ 4 ਦਿਨਾਂ ਵਿੱਚ ਅਨੇਕਾਂ ਪ੍ਰਕਾਰ ਦੇ ਲਾਭ, ਧਨ ਲਾਭ ਅਤੇ ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਣ ਵਾਲੀ ਹੈ। ਇਹਨਾਂ 4 ਦਿਨਾਂ ਵਿੱਚ ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਨੂੰ ਨਾਰਾਜ਼ ਹੋਣ ਦੀ ਬਿਲਕੁਲ ਵੀ ਲੋੜ ਨਹੀਂ ਹੈ, ਕਿਉਂਕਿ ਹੁਣ ਤੁਹਾਨੂੰ ਇੰਨੀ ਵੱਡੀ ਖੁਸ਼ਖਬਰੀ ਇਹਨਾਂ 4 ਦਿਨਾਂ ਵਿੱਚ ਮਿਲੇਗੀ, ਜਿਸ ਨੂੰ ਸੁਣ ਕੇ ਤੁਹਾਡਾ ਦੁਸ਼ਮਣ ਵੀ ਡਰ ਜਾਵੇਗਾ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਭਗਵਾਨ ਬਜਰੰਗ ਬਲੀ ਦੀ ਅਸੀਮ ਕਿਰਪਾ ਦ੍ਰਿਸ਼ਟੀ ਇਹਨਾਂ 4 ਦਿਨਾਂ ਵਿੱਚ ਤੁਹਾਡੇ ਤੇ ਪੈ ਗਈ ਹੈ, ਜਿਸ ਨਾਲ ਤੁਹਾਡੇ ਸਾਰੇ ਦੁੱਖ, ਦਰਦ, ਕਸ਼ਟ ਦੂਰ ਹੋ ਜਾਣਗੇ। ਕਿ ਤੁਹਾਨੂੰ ਆਪਣੇ ਜੀਵਨ ਵਿੱਚ ਕੁਝ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਹੈ, ਕੁਝ ਸਾਵਧਾਨੀਆਂ ਤੁਹਾਨੂੰ ਵਰਤਣ ਦੀ ਲੋੜ ਹੈ। ਤਾਂ ਦੋਸਤੋ, ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇਹਨਾਂ 4 ਦਿਨਾਂ ਸਹੀ ਰਾਸ਼ੀਫਲ ਬਾਰੇ ਦੱਸਣ ਜਾ ਰਹੇ ਹਾਂ। ਇਹਨਾਂ 4 ਦਿਨਾਂ ਵਿੱਚ ਤੁਹਾਨੂੰ ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ, ਨਾਲ ਹੀ ਇਹਨਾਂ 4 ਦਿਨਾਂ ਵਿੱਚ ਤੁਹਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਲੈ ਕੇ ਸਾਵਧਾਨ ਰਹਿਣਾ ਹੈ ਅਤੇ ਕਿਸ-ਕਿਸ ਖੇਤਰ ਵਿੱਚ ਤੁਹਾਨੂੰ ਧਨ ਲਾਭ ਹੋਵੇਗਾ ਅਤੇ ਕਿੱਥੇ-ਕਿੱਥੇ ਤੁਹਾਨੂੰ ਕੁਝ ਨੁਕਸਾਨ ਦਾ ਵੀ ਸਾਹਮਣਾ ਕਰਨਾ ਪਵੇਗਾ। ਤਾਂ ਦੋਸਤੋ, ਇਹ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ। ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਬਜਰੰਗ ਬਲੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਇਸ ਵੀਡੀਓ ਵਿੱਚ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਗੁਪਤ ਤਰੀਕੇ ਨਾਲ ਜੋ ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਕਹਿੰਦੇ ਹਨ ਕਿ ਜੇਕਰ ਸਫਲਤਾ ਹਾਸਲ ਕਰਨੀ ਹੈ ਤਾਂ ਕਿਸਮਤ ਨਾਲੋਂ ਜ਼ਿਆਦਾ ਮਿਹਨਤ ਤੇ ਭਰੋਸਾ ਰੱਖਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਫਲਤਾ ਹਾਸਲ ਕਰਨੀ ਹੈ ਤਾਂ ਕਿਸਮਤ ਨਾਲੋਂ ਜ਼ਿਆਦਾ ਤੁਹਾਨੂੰ ਮਿਹਨਤ ਕਰਨੀ ਹੋਵੇਗੀ ਅਤੇ ਮਿਹਨਤ ਕਰਨ ਦੇ ਨਾਲ ਤੁਹਾਨੂੰ ਸਫਲਤਾ ਮਿਲੇਗੀ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹਨਾਂ 4 ਦਿਨਾਂ ਵਿੱਚ ਤੁਹਾਡੀ ਆਰਥਿਕ ਸਥਿਤੀ ਬਹੁਤ ਹੀ ਮਜ਼ਬੂਤ ਹੋਵੇਗੀ, ਤੁਹਾਨੂੰ ਲਾਭ ਪ੍ਰਾਪਤ ਹੋਵੇਗਾ। ਜੇਕਰ ਤੁਸੀਂ ਵਪਾਰ ਕਰਦੇ ਹੋ ਤਾਂ ਵਪਾਰ ਵਿੱਚ ਤੁਸੀਂ ਦੇਖੋਗੇ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋ ਰਹੀ ਹੈ, ਤੁਹਾਨੂੰ ਆਰਥਿਕ ਲਾਭ ਮਿਲ ਰਿਹਾ ਹੈ। ਅਤੇ ਨਾਲ ਹੀ ਜੇਕਰ ਤੁਸੀਂ ਨੌਕਰੀ ਕਰਦੇ ਹੋ ਤਾਂ ਦੇਖੋਗੇ ਕਿ ਨੌਕਰੀ ਵਿੱਚ ਤਰੱਕੀ ਦੀ ਸੰਭਾਵਨਾ ਵੱਧ ਜਾਵੇਗੀ, ਤਨਖਾਹ ਵਧਣ ਦੇ ਯੋਗ ਰਹਿਣਗੇ। ਤੁਹਾਡੇ ਲਈ ਇਹਨਾਂ 4 ਦਿਨਾਂ ਵਿੱਚ ਭਗਵਾਨ ਯੋਗ ਦਾ ਨਿਰਮਾਣ ਹੋ ਰਿਹਾ ਹੈ। ਇਹਨਾਂ 4 ਦਿਨਾਂ ਵਿੱਚ ਬਹੁਤ ਚੰਗਾ ਸਮਾਂ ਹੈ ਤੁਹਾਡੇ ਲਈ। ਅਤੇ ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਤੁਸੀਂ ਗਲਤ ਸੰਗਤ ਵਾਲੇ ਲੋਕਾਂ ਤੋਂ ਵੀ ਦੂਰ ਰਹੋ। ਸ਼ਰਾਬ ਪੀਣ ਵਾਲੇ ਲੋਕਾਂ ਤੋਂ, ਗਲਤ ਸੰਗਤ ਤੋਂ ਤੁਹਾਨੂੰ ਸਾਥ ਛੱਡ ਦੇਣਾ ਹੈ। ਜੇਕਰ ਤੁਸੀਂ ਗਲਤ ਸੰਗਤ ਦਾ ਸਾਥ ਛੱਡ ਦਿੰਦੇ ਹੋ ਤਾਂ ਤੁਸੀਂ ਆਪਣੇ ਜੀਵਨ ਵਿੱਚ ਵੱਡਾ ਬਦਲਾਵ ਦੇਖੋਗੇ। ਤੁਹਾਡੇ ਭਾਗ ਉੱਭਰਦੇ ਹੋਏ ਨਜ਼ਰ ਆਉਣਗੇ। ਬਹੁਤ ਹੀ ਚੰਗਾ ਸਮਾਂ ਮਿਲੇਗਾ ਇਹਨਾਂ 4 ਦਿਨਾਂ ਦੇ ਵਿੱਚ ਦੋਸਤੋ। ਨਾਲ ਹੀ ਹੋ ਸਕਦਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਜੋ ਵੀ ਤੁਹਾਡੇ ਰੁਕੇ ਹੋਏ ਕੰਮ ਹਨ, ਵੱਡੇ ਕੰਮ, ਉਹ ਪੁਰਾਣੇ, ਉਹ ਪੂਰੇ ਹੋਣਗੇ। ਜੋ ਤੁਹਾਨੂੰ ਲੱਗਦਾ ਹੈ ਕਿ ਇਹ ਕੰਮ ਕਿਸੇ ਕਾਰਨ ਪੂਰਾ ਨਹੀਂ ਹੋ ਰਿਹਾ ਤੇ ਉਹ ਕੰਮ ਵੀ ਤੁਹਾਡਾ ਪੂਰਾ ਹੋਵੇਗਾ ਇਹਨਾਂ 4 ਦਿਨਾਂ ਵਿੱਚ, ਕਿਉਂਕਿ ਮਹਾਬਲੀ ਮਹਾਸ਼ਕਤੀਸ਼ਾਲੀ ਭਗਵਾਨ ਬਜਰੰਗ ਬਲੀ ਤੁਹਾਡੇ ਜੀਵਨ ਤੋਂ ਸਾਰੀਆਂ ਹੀ ਪਰੇਸ਼ਾਨੀਆਂ ਦਾ ਅੰਤ ਕਰ ਦੇਣਗੇ। ਬਹੁਤ ਹੀ ਚੰਗਾ ਸਮਾਂ ਸਾਬਤ ਹੋਵੇਗਾ। ਸਿੱਖਿਆ, ਵਪਾਰ, ਨੌਕਰੀ ਦੇ ਖੇਤਰ ਵਿੱਚ ਜੋ ਵੀ ਤੁਸੀਂ ਕੋਸ਼ਿਸ਼ ਕਰੋਗੇ, ਉਸ ਵਿੱਚ ਸਫਲਤਾ ਤੁਹਾਨੂੰ ਜ਼ਰੂਰ ਮਿਲੇਗੀ। ਦੋਸਤੋ, ਨਾਲ ਹੀ ਤੁਹਾਨੂੰ ਇਹ ਦੱਸ ਦਈਏ ਕਿ ਇਸ ਸਮੇਂ ਪ੍ਰੇਮ ਸੰਬੰਧ ਬਹੁਤ ਚੰਗੇ ਰਹਿਣਗੇ, ਮਰਿਆਦਾ ਪੂਰਨ ਰਹਿਣਗੇ ਅਤੇ ਨਾਲ ਹੀ ਜੋ ਲੋਕ ਜੀਵਨ ਸਾਥੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਚਾਹਿਆ ਜੀਵਨ ਸਾਥੀ ਪ੍ਰਾਪਤ ਹੋ ਸਕਦਾ ਹੈ। ਵਿਆਹ ਨਾਲ ਸੰਬੰਧਿਤ ਚਰਚਾ ਤੁਹਾਡੇ ਘਰ ਵਿੱਚ ਚੱਲ ਸਕਦੀ ਹੈ। ਜਲਦੀ ਤੋਂ ਜਲਦੀ ਵਿਆਹ ਦੇ ਯੋਗ ਬਣਨਗੇ। ਅਤੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਬਸ ਕਿਸੇ ਨਾਲ ਬੁਰਾ ਕਰਨ ਬਾਰੇ ਨਾ ਸੋਚੋ ਅਤੇ ਨਾ ਕਰੋ। ਅਤੇ ਤੁਹਾਨੂੰ ਨਾਲ ਹੀ ਇਹ ਦੱਸਣਾ ਚਾਹਾਂਗੇ ਕਿ ਜੋ ਲੋਕ ਵਿਦੇਸ਼ ਵਿੱਚ ਜਾ ਕੇ ਪੜ੍ਹਾਈ ਜਾਂ ਫਿਰ ਨੌਕਰੀ ਕਰਨ ਦਾ ਸੁਪਨਾ ਦੇਖ ਰਹੇ ਹਨ, ਤਾਂ ਜਲਦੀ ਤੋਂ ਜਲਦੀ ਉਹ ਸੁਪਨਾ ਵੀ ਇਹਨਾਂ ਦਾ ਪੂਰਾ ਹੋਵੇਗਾ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਘਰ ਵਿੱਚ ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਵੀ ਬਣਿਆ ਰਹੇਗਾ, ਜਿਸ ਨਾਲ ਸਫਲਤਾਵਾਂ ਹੀ ਸਫਲਤਾਵਾਂ ਤੁਹਾਨੂੰ ਪ੍ਰਾਪਤ ਹੋਣਗੀਆਂ। ਅਤੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਇਹਨਾਂ ਦਿਨਾਂ ਵਿੱਚ ਤੁਸੀਂ ਦਾਨ ਧਰਮ ਵੀ ਕਰੋ, ਕਿਉਂਕਿ ਜੇਕਰ ਦਾਨ ਧਰਮ ਦੇ ਕੰਮ ਕਰਦੇ ਹੋ ਤਾਂ ਤੁਹਾਡੇ ਜੀਵਨ ਵਿੱਚ ਸਫਲਤਾਵਾਂ ਦੇ ਰਸਤੇ ਖੁੱਲ੍ਹ ਜਾਣਗੇ। ਦੋਸਤੋ, ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਜੇਕਰ ਤੁਸੀਂ ਕੋਈ ਵੱਡਾ ਵਪਾਰ ਜਾਂ ਫਿਰ ਬਿਜ਼ਨਸ, ਕੋਈ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਇਹਨਾਂ 4 ਦਿਨਾਂ ਵਿੱਚ ਸ਼ੁਰੂ ਕਰ ਦਿਓ, ਕਿਉਂਕਿ ਕਾਰਜ ਸਿੱਧੀ ਯੋਗ ਬਣ ਰਿਹਾ ਹੈ ਤੇ ਇਹਨਾਂ 4 ਦਿਨਾਂ ਵਿੱਚ ਲਾਭ ਦੇ ਕੇ ਹੀ ਰਹੇਗਾ। ਕੰਮ ਪੂਰੇ ਹੋਣਗੇ ਜੋ ਵੀ ਤੁਸੀਂ ਕੰਮ ਕਰੋਗੇ। ਬਹੁਤ ਹੀ ਚੰਗਾ ਸਮਾਂ ਹੈ। ਅਤੇ ਨਾਲ ਹੀ ਕੰਮ ਦੇ ਖੇਤਰ ਵਿੱਚ ਤੁਸੀਂ ਕਿਸੇ ਤੇ ਵੀ ਅੰਨ੍ਹੇਵਾਹ ਵਿਸ਼ਵਾਸ ਨਾ ਕਰਨਾ, ਕਿਉਂਕਿ ਤੁਹਾਡੇ ਨਾਲ ਧੋਖਾ ਹੋ ਸਕਦਾ ਹੈ। ਪੈਸਿਆਂ ਦੇ ਲੈਣ ਦੇਣ ਵਿੱਚ ਸਾਵਧਾਨੀ ਵਰਤਣ ਦੀ ਲੋੜ ਹੈ। ਕਿਸੇ ਨੂੰ ਉਧਾਰ ਦੇਣ ਬਾਰੇ ਨਾ ਸੋਚੋ, ਤੁਹਾਨੂੰ ਲਾਭ ਮਿਲ ਸਕਦਾ ਹੈ, ਨਹੀਂ ਤਾਂ ਪੈਸੇ ਫਸ ਸਕਦੇ ਹਨ। ਸਾਵਧਾਨ ਰਹਿਣਾ ਹੈ ਤੁਹਾਨੂੰ।
ਕਿਉਂਕਿ ਤੁਹਾਨੂੰ ਇਹ ਦੱਸ ਦਈਏ ਕਿ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਭਗਵਾਨ ਬਜਰੰਗ ਬਲੀ ਖੁਦ ਇਹਨਾਂ 4 ਦਿਨਾਂ ਵਿੱਚ ਤੁਹਾਡੀ ਰੱਖਿਆ ਕਰਨਗੇ। ਕੋਈ ਵੀ ਗਲਤ ਤੁਹਾਡੇ ਨਾਲ ਹੁੰਦਾ ਹੈ ਤਾਂ ਉਸ ਤੋਂ ਤੁਹਾਡੀ ਰੱਖਿਆ ਕਰਨ ਵਾਲੇ ਹਨ। ਨਾਲ ਹੀ ਜਦੋਂ ਵਾਹਨ ਚਲਾਓ ਤਾਂ ਵਾਹਨ ਚਲਾਉਂਦੇ ਸਮੇਂ ਸਾਵਧਾਨੀ ਵੀ ਤੁਹਾਨੂੰ ਵਰਤਣੀ ਹੈ। ਦੁਰਘਟਨਾ ਦੀ ਸੰਭਾਵਨਾ ਬਣ ਸਕਦੀ ਹੈ, ਪਰ ਭਗਵਾਨ ਬਜਰੰਗ ਬਲੀ ਇਹਨਾਂ 4 ਦਿਨਾਂ ਵਿੱਚ ਭਗਵਾਨ ਬਜਰੰਗ ਬਲੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ। ਅਨੇਕਾਂ ਪ੍ਰਕਾਰ ਦੇ ਲਾਭ, ਧਨ ਲਾਭ ਅਤੇ ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋਵੇਗੀ ਤੁਹਾਨੂੰ ਇਹਨਾਂ 4 ਦਿਨਾਂ ਵਿੱਚ, ਜਿਸ ਨਾਲ ਤੁਹਾਡਾ ਮਨ ਖੁਸ਼ ਹੋ ਜਾਵੇਗਾ। ਦੋਸਤੋ, ਭਾਗ ਉਭਰੇਗਾ, ਭਾਗ ਹੀ ਬਦਲ ਜਾਵੇਗਾ ਤੁਹਾਡਾ ਅਤੇ ਨਾਲ ਹੀ ਸਿਹਤ ਨਾਲ ਸੰਬੰਧਿਤ, ਖਾਸ ਤੌਰ ਤੇ ਸਿਹਤ ਹੀ ਧਨ ਹੈ। ਸਿਹਤ ਚੰਗੀ ਤਾਂ ਸਭ ਕੁਝ ਚੰਗਾ। ਇਸ ਲਈ ਸਰੀਰ ਪ੍ਰਤੀ ਥੋੜ੍ਹਾ ਸੁਚੇਤ ਰਹੋ, ਸਾਵਧਾਨ ਰਹੋ ਤੇ ਗਲਤ ਖਾਣ ਪੀਣ ਤੋਂ ਬਚੋ। ਨਿਯਮਤ ਤੌਰ ਤੇ ਪ੍ਰਣਾਮ ਦੇ ਸਹਾਰੇ ਆਪਣੀ ਸਿਹਤ ਨੂੰ ਚੰਗਾ ਰੱਖੋ। ਭਗਵਾਨ ਬਜਰੰਗ ਬਲੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ। ਤਾਂ ਦੋਸਤੋ, ਭਗਵਾਨ ਬਜਰੰਗ ਬਲੀ ਦੀ ਕਿਰਪਾ ਤੁਹਾਡੇ ਤੇ ਸਦਾ ਹੀ ਬਣੀ ਰਹੇ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਅਤੇ ਸ਼ੇਅਰ ਕਰ ਦਿਓ। ਧੰਨਵਾਦ।